ਸਭ ਤੋਂ ਪਹਿਲਾਂ ਮੇਰੀ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਸਾਰੇ ਤੰਦਰੁਸਤ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਜਿਵੇਂ ਸੰਤ ਮਹਾਤਮਾ ਕਹਿੰਦੇ ਹੁੰਦੇ ਨੇ ਵੀ ਭਗਤੀ ਕਰਨ ਦਾ ਵੀ ਤਾਂ ਫਾਇਦਾ ਹੈ, ਨਾਮ ਸਿਮਰਨ ਕਰਨ ਦਾ ਵੀ ਤਾਂ ਫਾਇਦਾ ਹੈ, ਜੇ ਆਪਣਾ ਹਿਰਦਾ ਸਾਫ਼ ਹੋਊ ਅਤੇ ਆਪਣਾ ਮਨ ਸਾਫ਼ ਹੋਊ, ਆਪਣੇ ਮਨ ਦੇ ਵਿੱਚੋਂ ਈਰਖਾ ਵਿਰੋਧਤਾ ਜਾਊ। ਇੱਕ ਦੋ ਗੁਆਂਢੀ ਹੁੰਦੇ ਨੇ, ਉਹ krishan bhagwan ji ਦੀ ਪੂਜਾ ਕਰਿਆ ਕਰਦੇ ਨੇ। ਜਦੋਂ ਉਹ ਖਾਣਾ ਤਿਆਰ ਕਰਦੇ ਨੇ, ਪਹਿਲਾਂ ਭਗਵਾਨ ਦੇ ਅਰਪਣ ਦਾ ਖਾਣਾ ਕੱਢ ਕੇ ਭਗਵਾਨ ਨੂੰ ਭੋਜਨ ਲਵਾ ਕੇ ਫਿਰ ਆਪ ਖਾਂਦੇ ਨੇ। ਜਿਹੜਾ ਇੱਕ ਗੁਆਂਢੀ ਹੁੰਦਾ, ਜਦੋਂ ਉਹ ਭਗਵਾਨ ਨੂੰ ਭੋਜਨ ਅਰਪਣ ਕਰਦਾ ਤਾਂ ਉਹ ਭਗਵਾਨ ਦੀ ਪੂਜਾ ਕਰਦਾ, ਤਾਂ ਉਹ ਭਗਵਾਨ ਤੋਂ ਇਹੀ ਮੰਗਦਾ ਵੀ ਹੇ krishan bhagwan ji, ਮੈਨੂੰ ਕਾਰਾਂ ਕੋਠੀਆਂ ਅਤੇ ਜਾਇਦਾਦ ਦਿਓ। ਜਿਹੜਾ ਦੂਸਰਾ ਗੁਆਂਢੀ ਹੁੰਦਾ ਉਹ ਇੱਕ ਭੋਲਾ ਭਾਲਾ ਹੁੰਦਾ। ਉਹ ਜਦੋਂ ਵੀ krishan bhagwan ji ਦੀ ਪੂਜਾ ਕਰਦਾ, ਉਹ ਆਪਦੇ ਪਰਿਵਾਰ ਵਾਸਤੇ ਇਹੀ ਮੰਗਦਾ ਵੀ ਹੇ krishan bhagwan ਮਹਾਰਾਜ, ਮੇਰੇ ਪਰਿਵਾਰ ਨੂੰ ਤੂੰ ਤੰਦਰੁਸਤੀ ਬਖਸ਼ੀ ਅਤੇ ਸਭ ਦਾ ਭਲਾ ਕਰੀਂ। ਇਸੇ ਤਰ੍ਹਾਂ ਉਹ ਹਰ ਰੋਜ਼ ਭਗਤੀ ਕਰਦੇ ਰਹਿੰਦੇ ਨੇ। ਇੱਕ ਦਿਨ ਭਗਵਾਨ ਪ੍ਰਗਟ ਹੋ ਜਾਂਦੇ ਨੇ ਅਤੇ ਜਿਹੜਾ ਕਾਰਾਂ ਕੋਠੀਆਂ ਮੰਗਦਾ, ਭਗਵਾਨ ਕਹਿੰਦੇ ਆਪਾਂ ਪਹਿਲਾਂ ਇਹਦੇ ਘਰ ਹੀ ਜਾਂਦੇ ਹਾਂ, ਇਹਨੂੰ ਕੁਝ ਨਾ ਕੁਝ ਦੇ ਕੇ ਆਈਏ। ਤਾਂ ਭਗਵਾਨ ਉਹਦੇ ਘਰੇ ਵਗ ਜਾਂਦੇ ਨੇ ਅਤੇ ਉਹ ਭਗਵਾਨ ਨੂੰ ਦੇਖ ਕੇ ਬਹੁਤ ਖੁਸ਼ ਹੁੰਦਾ ਅਤੇ ਕ੍ਰਿਸ਼ਨ ਮਹਾਰਾਜ ਜੀ ਕਹਿੰਦੇ, ਬੋਲ ਭਗਤਾ, ਤੈਨੂੰ ਕੀ ਚਾਹੀਦਾ? ਤਾਂ ਉਹ ਕਹਿੰਦਾ, ਮੈਨੂੰ ਕਾਰਾਂ ਕੋਠੀਆਂ ਚਾਹੀਦੀਆਂ ਨੇ ਅਤੇ ਵਧੀਆ ਜਾਇਦਾਦ ਚਾਹੀਦੀ ਹੈ, ਮੈਂ ਇਹੀ ਵਰ ਮੰਗਦਾ। ਤਾਂ ਭਗਵਾਨ ਕਹਿੰਦੇ, ਠੀਕ ਹੈ, ਤੈਨੂੰ ਵਰ ਦੇ ਦਿੰਦੇ ਹਾਂ, ਪਰ ਇੱਕ ਸਾਡੀ ਸ਼ਰਤ ਹੈ। ਤਾਂ ਉਹ ਕਹਿੰਦਾ, ਦੱਸੋ। ਕਹਿੰਦਾ, ਜੇ ਤੂੰ ਇੱਕ ਕਾਰ ਮੰਗੇਗਾ ਤਾਂ ਗੁਆਂਢੀਆਂ ਨੂੰ ਦੋ ਮਿਲਣਗੀਆਂ, ਵੀ ਜਾਣੀ ਕਿ ਜੇ ਤੂੰ ਕੁਛ ਵੀ ਮੰਗੇਗਾ ਗੁਆਂਢੀਆਂ ਨੂੰ ਦੁੱਗਣਾ ਮਿਲੂਗਾ। ਤਾਂ ਉਹ ਕਹਿੰਦਾ, ਠੀਕ ਹੈ ਜੀ। ਨਾਲੇ ਭਗਵਾਨ ਕਹਿੰਦੇ, ਜਿੱਦੇ ਤੂੰ ਸਾੜਾ ਕਰਨ ਲੱਗ ਗਿਆ ਜਾਂ ਈਰਖਾ ਕਰਨ ਲੱਗ ਗਿਆ, ਉਹਦੇ ਅਸੀਂ ਇਹ ਵਰਦਾਨ ਤੈਥੋਂ ਲੈ ਜਾਂਗੇ। ਤਾਂ ਉਹ ਕਹਿੰਦਾ, ਠੀਕ ਹੈ ਜੀ, ਤੁਸੀਂ ਉਹਦੇ ਇਹ ਵਰਦਾਨ ਲੈ ਜਿਓ, ਮੈਂ ਈਰਖਾ ਨਹੀਂ ਕਰਦਾ। ਤਾਂ ਇੰਨਾ ਕਹਿ ਕੇ ਭਗਵਾਨ ਉੱਥੋਂ ਚਲੇ ਗਏ ਅਤੇ ਨਾਲੇ ਦੋਨਾਂ ਨੂੰ ਵਰਦਾਨ ਮਿਲ ਗਿਆ। ਦੂਸਰਾ ਦਿਨ ਹੋਇਆ, ਤਾਂ ਉਹ ਬੰਦਾ ਕਹਿੰਦਾ, ਹੇ ਕ੍ਰਿਸ਼ਨ ਭਗਵਾਨ ਮਹਾਰਾਜ, ਮੈਨੂੰ ਵਧੀਆ ਕੋਠੀ ਪਵਾ ਦਿਓ। ਤਾਂ ਭਗਵਾਨ ਨੇ ਉਹਦੀ ਕੋਠੀ ਬਣਾਤੀ। ਤਾਂ ਜਿਵੇਂ ਭਗਵਾਨ ਨੇ ਆਖਿਆ ਸੀ ਵੀ ਗੁਆਂਢੀਆਂ ਨੂੰ ਦੁੱਗਣਾ ਮਿਲੂ, ਤਾਂ ਜਿਹੜਾ ਉਹ ਨਾਲ ਦਾ ਭਗਤ ਸੀ, ਜਿਹੜਾ ਸੁੱਖ ਸ਼ਾਂਤੀ ਮੰਗਦਾ ਸੀ, ਉਹਦੀ ਦੋ ਮੰਜ਼ਲੀ ਕੋਠੀ ਹੋ ਗਈ। ਤਾਂ ਉਹ ਬੰਦਾ ਦੇਖ ਕੇ ਹੈਰਾਨ ਰਹਿ ਗਿਆ ਵੀ ਇਹਦੀ ਦੋ ਮੰਜ਼ਲੀ ਹੋ ਗਈ। ਤਾਂ ਜਿਵੇਂ ਉਹਦੇ ਯਾਦ ਸੀ ਵੀ ਜੇ ਮੈਂ ਈਰਖਾ ਕਰਨ ਲੱਗ ਗਿਆ ਤਾਂ ਵੀ ਮੈਥੋਂ ਵਰਦਾਨ ਭਗਵਾਨ ਵਾਪਸ ਲੈ ਜਾਣਗੇ। ਤਾਂ ਫਿਰ ਥੋੜ੍ਹਾ ਜਿਹਾ ਸਮਾਂ ਲੰਘਿਆ, ਉਹ ਕਹਿੰਦਾ ਮੈਨੂੰ ਕ੍ਰਿਸ਼ਨ ਮਹਾਰਾਜ ਜੀ ਕਾਰ ਦੇ ਦਿਓ। ਤਾਂ ਉਹ ਭਗਵਾਨ ਨੇ ਉਹਨੂੰ ਕਾਰ ਦੇਤੀ। ਤਾਂ ਉਹਦੇ ਲਵੇ ਗੁਆਂਢੀ ਲਵੇ ਦੋ ਕਾਰਾਂ ਹੋ ਗਈਆਂ। ਉਹ ਫੇਰ ਦੇਖ ਕੇ ਹੈਰਾਨ ਹੋ ਗਿਆ ਵੀ ਇਹਦੇ ਲਵੇ ਤਾਂ ਦੋ ਆ ਗਈਆਂ। ਮਨ ਦੇ ਵਿੱਚ ਥੋੜ੍ਹਾ ਜਿਹਾ ਵਿਰੋਧ ਹੋਣ ਲੱਗ ਗਿਆ, ਈਰਖਾ ਵੱਧ ਗਈ ਅਤੇ ਸਾੜਾ ਕਰਨ ਲੱਗ ਗਿਆ। ਉਹ ਕਹਿੰਦਾ ਆਪਾਂ ਇਹਨੂੰ ਡਾਊਨ ਕਰੀਏ ਤਾਂ ਕਰੀਏ ਕਿਵੇਂ? ਉਹਦੇ ਦਿਮਾਗ ਦੇ ਵਿੱਚ ਇੱਕ ਗੱਲ ਆਈ ਵੀ ਆਪਾਂ ਐਂ ਕਰਦੇ ਹਾਂ ਵੀ ਆਪਦੇ ਘਰ ਮੂਹਰੇ ਇੱਕ ਟੋਆ ਪਟਾ ਲੈਂਦੇ ਹਾਂ, ਵੀ ਇਹਦੇ ਦੋ ਟੋਏ ਪੱਟੇ ਜਾਣਗੇ। ਤਾਂ ਉਹ ਕ੍ਰਿਸ਼ਨ ਭਗਵਾਨ ਨੂੰ ਕਹਿੰਦਾ, ਹੇ ਭਗਵਾਨ, ਮੇਰੇ ਘਰ ਦੇ ਮੂਹਰੇ ਇੱਕ ਟੋਆ ਪੱਟ ਦਿਓ। ਤਾਂ ਭਗਵਾਨ ਨੇ ਟੋਆ ਪੱਟਤਾ। ਉਹ ਜਿਹੜਾ ਨਾਲ ਦਾ ਗੁਆਂਢੀ ਸੀ, ਸੁੱਖ ਸ਼ਾਂਤੀ ਮੰਗਦਾ ਸੀ ਭਗਵਾਨ ਤੋਂ, ਉਹਦੇ ਦੋ ਟੋਏ ਪੱਟੇ ਗਏ, ਲੰਘਣਾ ਔਖਾ ਹੋ ਗਿਆ। ਤਾਂ ਉਹ ਬੰਦੇ ਨੇ ਫੇਰ ਵੀ ਸ਼ੁਕਰ ਕਰਿਆ ਵੀ ਹੇ ਭਗਵਾਨ, ਤੂੰ ਹੀ ਕੋਠੀ ਪਵਾਈ ਸੀ, ਤੂੰ ਹੀ ਟੋਏ ਪਟਾਏ ਨੇ, ਤੂੰ ਆਪ ਹੀ ਕਰਨਹਾਰ ਹੈ, ਜੋ ਕੁਛ ਕਰਦਾ ਸਭ ਠੀਕ ਕਰਦਾ। ਉਹਨੇ ਫੇਰ ਵੀ ਭਗਵਾਨ ਦਾ ਸ਼ੁਕਰ ਕਰਿਆ। ਅਤੇ ਉਹ ਬੰਦਾ ਸੀ ਜਿਹੜਾ, ਉਹ ਉਹਦੇ ਮਨ ਦੇ ਵਿੱਚ ਈਰਖਾ ਵੱਧਦੀ ਗਈ ਵੀ ਇਹ ਤਰੱਕੀਆਂ ਕਿਉਂ ਕਰਨ ਲੱਗਿਆ, ਵਰ ਤਾਂ ਮੈਂ ਲੈਤਾ ਸੀ ਭਗਵਾਨ ਤੋਂ, ਤਰੱਕੀਆਂ ਇਹ ਕਰਨ ਲੱਗਿਆ। ਉਹਨੂੰ ਇਹ ਨਹੀਂ ਪਤਾ ਸੀ ਵੀ ਇਹ ਵੀ ਭਗਵਾਨ ਦੀ ਪੂਜਾ ਕਰਦਾ, ਭਗਵਾਨ ਦਾ ਭਜਨ ਕਰਦਾ, ਭਗਵਾਨ ਦੀ ਭਜਨ ਬੰਦਗੀ ਕਰਦਾ, ਵੀ ਇਸੇ ਇਹਨੂੰ ਵੀ ਵਰਦਾਨ ਮਿਲਿਆ ਹੋਇਆ। ਉਹਨੂੰ ਐਂ ਸੀ ਵੀ ਮੈਂ ਭਗਵਾਨ ਨੂੰ ਪਾਇਆ, ਵੀ ਇਹ ਵਰ ਮੇਰੇ ਲਈ ਵੀ ਰਹਿਣਾ ਚਾਹੀਦਾ ਸੀ। ਉਹਦੇ ਮਨ ਦੇ ਵਿੱਚ ਬਹੁਤ ਜ਼ਿਆਦਾ ਈਰਖਾ ਹੋਣ ਲੱਗੀ। ਫਿਰ ਉਹਦੇ ਮਨ ਦੇ ਵਿੱਚ ਆਇਆ ਵੀ ਇਹ ਤਾਂ ਟੋਇਆਂ ਤੋਂ ਵੀ ਨਹੀਂ ਕੁਛ ਦੁੱਖ ਮਨਾਉਣ ਲੱਗਿਆ, ਵੀ ਆਪਾਂ ਹੋਰ ਤਰੀਕਾ ਸੋਚੀਏ। ਤਾਂ ਉਹਨੇ ਆਖਿਆ, ਹੇ ਭਗਵਾਨ, ਮੇਰੀ ਇੱਕ ਅੱਖ ਤੋਂ ਮੈਨੂੰ ਦਿਸਣੋਂ ਹਟਾ ਦੇ। ਤਾਂ krishan bhagwan ji ਨੇ ਇੱਕ ਅੱਖ ਤੋਂ ਉਹਨੂੰ ਦਿਸਣੋਂ ਹਟਾ ਤਾ। ਜਿਵੇਂ ਭਗਵਾਨ ਨੇ ਆਖਿਆ ਸੀਗਾ ਵੀ ਉਹਦਾ ਦੁੱਗਣਾ ਹੋਊ, ਤਾਂ ਉਹਨੂੰ ਵਿਚਾਰੇ ਨੂੰ ਨਾਲ ਦੇ ਨੂੰ ਦੋਨੇ ਅੱਖਾਂ ਤੋਂ ਦਿਸਣੋਂ ਹਟ ਗਿਆ। ਅਤੇ ਦੋਨੇ ਅੱਖਾਂ ਤੋਂ ਦਿਸਣੋਂ ਹਟ ਗਿਆ ਜਦੋਂ, ਫੇਰ ਵੀ ਉਹ ਬੰਦੇ ਨੇ ਈਰਖਾ ਨਹੀਂ ਕਰੀ। ਕਹਿੰਦਾ ਭਗਵਾਨ ਜੋ ਕੁਛ ਕਰਦਾ ਆਪਦੀ ਰਜ਼ਾ ਦੇ ਵਿੱਚ ਕਰਦਾ, ਤੇਰੀ ਮਰਜ਼ੀ ਹੈ, ਤੈਂ ਦੁੱਖ ਦੇਣਾ ਤੈਂ ਸੁੱਖ ਦੇਣਾ। ਮੈਂ ਤਾਂ ਤੈਥੋਂ ਸੁੱਖ ਮੰਗਦਾ ਸੀ, ਪਰ ਤੈਂ ਮੈਨੂੰ ਅੱਜ ਦੋਨੇ ਅੱਖਾਂ ਤੋਂ ਦਿਸਣੋਂ ਹਟਾਤਾ, ਤੇਰੀ ਮਰਜ਼ੀ ਹੈ। ਫਿਰ ਵੀ ਉਹ ਭਗਵਾਨ ਦੀ ਰਜ਼ਾ ਦੇ ਵਿੱਚ ਰਿਹਾ, ਗੁੱਸਾ ਨਹੀਂ ਕਰਿਆ ਭਗਵਾਨ ਨਾਲ। ਤੇ ਉਹ ਬੰਦਾ ਸੀ ਜਿਹੜਾ ਉਹ ਹੀਰਖਾ ਕਰੀ ਜਾਂਦਾ ਸੀ। ਤੇ ਇਹ ਗੱਲ ਦਾ ਜਦੋਂ krishan bhagwan ਨੂੰ ਪਤਾ ਲੱਗਿਆ, ਭਗਵਾਨ ਕਹਿੰਦੇ ਵੀ ਇਹ ਤਾਂ ਹੁਣ ਪੂਰਾ ਹੀਰਖਾ ਕਰਨ ਲੱਗ ਗਿਆ, ਆਪਦੇ ਮਨ ਦੇ ਵਿੱਚ ਪੂਰੀ ਵਿਰੋਧਤਾ ਕਰਨ ਲੱਗ ਗਿਆ ਇਹਦੇ ਵਾਸਤੇ। ਤਾਂ ਭਗਵਾਨ ਉੱਥੇ ਉਸੇ ਦੇ ਘਰੇ ਫੇਰ ਆਏ, ਕਹਿੰਦੇ ਲਿਆ ਭਾਈ, ਜਿਵੇਂ ਤੈਨੂੰ ਆਖਿਆ ਸੀ ਮੇਰਾ ਵਰਦਾਨ ਵਾਪਸ ਮੋੜ ਦੇ, ਤੂੰ ਇਹਦੇ ਲਾਇਕ ਨਹੀਂ ਹੈਗਾ, ਤੇਰੇ ਮਨ ਦੇ ਵਿੱਚ ਹੀਰਖਾ ਹੈ ਤੇ ਵਿਰੋਧਤਾ ਹੈ ਤੇ ਸੜ ਹੈ, ਤੂੰ ਉਹਨੂੰ ਦੇਖ ਕੇ ਨਹੀਂ ਜਰਦਾ, ਤੇ ਇਸ ਕਰਕੇ ਇਹ ਦੁੱਖ ਤੈਨੂੰ ਜ਼ਰੂਰ ਰਹਿਣਗੇ। ਲੇਕਿਨ ਉਹ ਵਿਚਾਰਾ ਸੁੱਖ ਸ਼ਾਂਤੀ ਮੰਗਦਾ ਸੀ, ਇਸ ਕਰਕੇ ਮੈਂ ਹੁਣ ਉਹਦੀਆਂ ਦੋਨੇ ਅੱਖਾਂ ਠੀਕ ਕਰਦਾ। ਤਾਂ krishan bhagwan ਮਹਾਰਾਜ ਨੇ ਉਹਨਾਂ ਦੀਆਂ ਦੋਨੇ ਅੱਖਾਂ ਠੀਕ ਕਰੀਆਂ ਤੇ ਉਹਦੇ ਜਿਹੜੇ ਬਾਰ ਮੂਹਰੇ ਟੋਏ ਪੱਟੇ ਸੀ ਉਹ ਠੀਕ ਕਰੇ, ਤੇ ਉਹ ਇੱਕ ਅੱਖ ਤੋਂ ਹੀ ਕਾਣਾ ਰਹਿ ਗਿਆ ਤੇ ਭਗਵਾਨ ਨੇ ਉਹਦੀ ਸੇਵਾ ਮਨਜ਼ੂਰ ਨਹੀਂ ਕਰੀ। ਇਸ ਕਰਕੇ ਜੋ ਵੀ ਆਪਾਂ ਭਗਤੀ ਕਰਦੇ ਹਾਂ ਸੱਚੇ ਮਨ ਨਾਲ ਕਰਨੀ ਚਾਹੀਦੀ ਹੈ। ਜੇ ਆਪਣੇ ਮਨ ਦੇ ਵਿੱਚ ਹੀਰਖਾ ਹੀ ਹੈ ਜਾਂ ਵਿਰੋਧਤਾ ਹੀ ਹੈ, ਉਹ ਭਗਤੀ ਕਰਨ ਦਾ ਕੋਈ ਫਾਇਦਾ ਨਹੀਂ। ਆਪਾਂ ਚਾਹੇ ਦੀ ਛੋਟਾ ਹੋਵੇ ਚਾਹੇ ਦੀ ਕੋਈ ਵੱਡਾ ਹੋਵੇ, ਸਭ ਨੂੰ ਪਿਆਰ ਕਰਨਾ ਚਾਹੀਦਾ। ਜੇ ਕਿਸੇ ਦੇ ਪਾਟੇ ਹੋਏ ਕੱਪੜੇ ਨੇ, ਉਹਨੂੰ ਐਂ ਨਹੀਂ ਕਹਿਣਾ ਚਾਹੀਦਾ ਵੀ ਤੇਰੇ ਪਾਟੇ ਹੋਏ ਕੱਪੜੇ ਨੇ ਜਾਂ ਤੂੰ ਵਗ ਜਾ। ਮਨ ਕਰੇ ਉਹਦੇ ਵਿੱਚ ਹੀ ਭਗਵਾਨ ਵਸਦਾ ਹੋਵੇ। ਇਸ ਕਰਕੇ ਦੋਸਤੋ ਸਾਰਿਆਂ ਨੂੰ ਪਿਆਰ ਕਰਨਾ ਚਾਹੀਦਾ। ਸਾਰੇ ਉਹ ਪਰਮਾਤਮਾ ਦੇ ਬਣਾਏ ਹੋਏ ਜੀਵ ਹੁੰਦੇ ਨੇ। ਅਸਲ ਭਗਤੀ ਫੇਰ ਹੀ ਹੈ ਜੇ ਆਪਾਂ ਸਾਰਿਆਂ ਨੂੰ ਪਿਆਰ ਕਰਾਂਗੇ। ਇਹ ਇੰਨੀ ਕੁ ਕਹਾਣੀ ਸੀ, ਜੇ ਵਧੀਆ ਲੱਗੀ ਮੈਂ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।